ਜ਼ਿੰਦਗੀ ਤੋਂ ਇੰਨਾ ਕੁ ਸਬਕ ਤਾਂ ਮਿਲ ਹੀ ਗਿਆ ਕਿ ਜੇਕਰ ਫਿਕਰਾਂ ਵਿੱਚ ਰਹੋਗੇ ਤਾਂ ਖੁਦ ਹੀ ਸੜੋਗੇ ਤੇ ਜੇਕਰ ਬੇਫਿਕਰ ਰਹੋਗੇ ਤਾਂ ਫਿਰ ਦੁਨੀਆ ਸੜੇਗੀ। ਕੁਝ ਗਲਤੀਆਂ ਨੂੰ ਮੁਆਫ ਕਰਨਾ ਕਈ ਵਾਰ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਜੀਓ ਇਸ ਤਰ੍ਹਾਂ ਜਿਵੇਂ ਤੁਸੀਂ ਕੱਲ੍ਹ ਮਰਨ ਵਾਲੇ ਹੋ ਤੇ ਸਿੱਖੋ ਇਸ ਤਰ੍ਹਾਂ ਜਿਵੇਂ ਤੁਸੀਂ ਸਦਾ ਲਈ ਜਿਉਣ ਵਾਲੇ ਹੋ। ਚਾਪਲੂਸ ਤੇ ਆਲੋਚਕ ਵਿੱਚ ਸਿਰਫ ਇੰਨਾ ਕੁ ਫਰਕ ਹੁੰਦਾ ਹੈ ਕਿ ਚਾਪਲੂਸ ਚੰਗਾ ਬਣ ਕੇ ਵੀ ਬੁਰਾ ਕਰਦਾ ਹੈ, ਜਦ ਕਿ ਆਲੋਚਕ ਬੁਰਾ ਬਣ ਕੇ ਵੀ ਚੰਗਾ ਕਰਦਾ ਹੈ। ਸਮਝਣਾ ਏ ਜ਼ਿੰਦਗੀ ਨੂੰ ਤਾਂ ਪਿੱਛੇ ਮੁੜ ਕੇ ਦੇਖੋ, ਜੇ ਜਿਉਣਾ ਏ ਜ਼ਿੰਦਗੀ ਨੂੰ ਤਾਂ ਫਿਰ ਅੱਗੇ ਵੱਲ ਦੇਖੋ। ਪਹਿਲਾਂ ਖੂਨ ਦੇ ਰਿਸ਼ਤੇ ਹੁੰਦੇ ਸੀ ਤੇ ਹੁਣ ਰਿਸ਼ਤਿਆਂ ਦੇ ਖੂਨ ਹੁੰਦੇ ਨੇ। ਮਿਲਣ ਨੂੰ ਤਾਂ ਹਰ ਵਿਅਕਤੀ ਸਾਨੂੰ ਬੜੀ ਇੱਜ਼ਤ ਨਾਲ ਮਿਲਿਆ, ਪਰ ਜਿਹੜਾ ਵੀ ਮਿਲਿਆ ਕਿਸੇ ਨਾ ਕਿਸੇ ਕੰਮ ਨਾਲ ਮਿਲਿਆ। ਉਮਰ ਦਾ ਮੋੜ ਭਾਵੇਂ ਕੋਈ ਵੀ ਹੋਵੇ, ਬਸ ਧੜਕਣਾਂ ਵਿੱਚ ਨਸ਼ਾ ਜ਼ਿੰਦਗੀ ਨੂੰ ਜਿਉਣ ਦਾ ਹੋਣਾ ਚਾਹੀਦਾ ਹੈ। ਇਸ ਨੂੰ ਇਤਫਾਕ ਸਮਝੋ ਜਾਂ ਦਰਦਨਾਕ ਹਕੀਕਤ, ਜਦੋਂ ਵੀ ਮੇਰੀਆਂ ਅੱਖਾਂ ਨਮ ਹੋਈਆਂ, ਵਜ੍ਹਾ ਕੋਈ ਆਪਣਾ ਹੀ ਸੀ। ਸੁੰਗੜਦੇ ਜਾ ਰਹੇ ਨੇ ਦਿਲ ਤੇ ਜਜ਼ਬਾਤਾਂ ਦੇ ਰਿਸ਼ਤੇ। ਜੋ ਸੌਦਾ ਕਰਨ ਵਿੱਚ ਮਾਹਰ ਹੈ, ਬਸ ਉਹੀ ਕਾਮਯਾਬ ਹੁੰਦਾ ਹੈ। ਐਵੇਂ ਨਾ ਰੋਇਓ ਕਿਸੇ ਦੇ ਛੱਡ ਜਾਣ ਨਾਲ, ਬਸ ਸਮਾਂ ਐਸਾ ਲਿਆਓ ਕਿ ਉਹ ਖੁਦ ਤੁਹਾਨੂੰ ਮਿਲਣ ਆਵੇ ਨਵੇਂ-ਨਵੇਂ ਬਹਾਨਿਆਂ ਦੇ ਨਾਲ। ਕੀਮਤ ਚੀਜ਼ਾਂ ਦੀ ਨਹੀਂ ਹੁੰਦੀ, ਬਲਕਿ ਸਾਡੀ ਲੋੜ ਉਹਨਾਂ ਨੂੰ ਕੀਮਤੀ ਬਣਾਉਂਦੀ ਹੈ। ਚਿਤਾ ਮੁਰਦਿਆਂ ਨੂੰ ਸਾੜਦੀ ਹੈ ਤੇ ਚਿੰਤਾ ਜਿਉਂਦਿਆਂ ਨੂੰ ਸਾੜ ਦਿੰਦੀ ਹੈ। ਜੇਕਰ ਜ਼ਿੰਦਗੀ ਵਿੱਚ ਕੁਝ ਪਾਉਣਾ ਹੋਵੇ ਤਾਂ ਆਪਣੇ ਤਰੀਕੇ ਬਦਲੋ, ਆਪਣੇ ਇਰਾਦੇ ਨਹੀਂ। ਅਹਿਮੀਅਤ ਦਿੱਤੀ ਤਾਂ ਖੁਦ ਨੂੰ ਕੋਹੇਨੂਰ ਮੰਨਣ ਲੱਗੇ, ਉਹ ਕੱਚ ਦੇ ਟੁਕੜੇ ਵੀ ਕਿਹੋ ਜਿਹੇ ਭਰਮ ਪਾਲਣ ਲੱਗੇ। ਬੜਾ ਸਸਤਾ ਹਾਂ ਮੈਂ, ਕੋਈ ਥੋੜ੍ਹਾ ਜਿਹਾ ਮਿੱਠਾ ਬੋਲਦਾ ਹੈ ਤਾਂ ਮੈਂ ਵਿਕ ਜਾਂਦਾ ਹਾਂ। ਕਹਿੰਦੇ ਨੇ ਕਿ ਹੋ ਜਾਂਦਾ ਹੈ ਸੰਗਤ ਦਾ ਅਸਰ, ਪਰ ਕੰਡਿਆਂ ਨੂੰ ਅੱਜ ਤੱਕ ਨਹੀਂ ਆਇਆ ਮਹਿਕਣ ਦਾ ਸਲੀਕਾ। ਕਾਫੀ ਦੇਰ ਬਾਅਦ ਕਿਸੇ ਨੇ ਪੁੱਛਿਆ ਕਿ ਕਿੱਥੇ ਰਹਿੰਦਾ ਏਂ ਤੂੰ? ਮੈਂ ਮੁਸਕਰਾਇਆ ਤੇ ਕਿਹਾ, ਆਪਣੀ ਮੌਜ ਤੇ ਔਕਾਤ ਵਿੱਚ। ਜੇਕਰ ਸ਼ਾਂਤੀ ਪਾਉਣ ਦੀ ਚਾਹਤ ਹੈ ਤਾਂ ਸਭ ਤੋਂ ਪਹਿਲਾਂ ਜੋ ਮਿਲਿਆ ਹੈ ਉਸ ਵਿੱਚ ਹੀ ਖੁਸ਼ ਰਹਿਣਾ ਸਿੱਖੋ।
ਜ਼ਿੰਦਗੀ ਦੀ ਦੁਖਦਾਈ ਗੱਲ ਇਹ ਹੈ ਕਿ ਅਸੀਂ ਵੱਡੇ ਤਾਂ ਜਲਦੀ ਹੋ ਜਾਂਦੇ ਹਾਂ, ਪਰ ਸਮਝਦਾਰ ਦੇਰ ਨਾਲ ਬਣਦੇ ਹਾਂ। ਜ਼ਿੰਦਗੀ ਵਿੱਚ ਸ਼ਾਂਤੀ ਨਾਲ ਜਿਉਣ ਦੇ ਦੋ ਹੀ ਤਰੀਕੇ ਨੇ। ਉਹਨਾਂ ਨੂੰ ਮਾਫ਼ ਕਰੋ ਜਿਨ੍ਹਾਂ ਨੂੰ ਤੁਸੀਂ ਭੁੱਲ ਨਹੀਂ ਸਕਦੇ, ਤੇ ਉਹਨਾਂ ਨੂੰ ਭੁੱਲ ਜਾਓ ਜਿਨ੍ਹਾਂ ਨੂੰ ਤੁਸੀਂ ਮੁਆਫ਼ ਨਹੀਂ ਕਰ ਸਕਦੇ। ਜਾਇਦਾਦ ਤੋਂ ਵੀ ਵੱਧ ਜੀਵਨ ਵਿੱਚ ਜੇਕਰ ਕੋਈ ਕੀਮਤੀ ਚੀਜ਼ ਹੈ ਤਾਂ ਉਹ ਹੈ ਸਾਡੇ ਮਨ ਦੀ ਸ਼ਾਂਤੀ। ਦੁਨੀਆ ਵਿੱਚ ਬਹੁਤ ਘੱਟ ਲੋਕ ਅਜਿਹੇ ਹੁੰਦੇ ਨੇ ਜੋ ਜਿਵੇਂ ਦੇ ਦਿਖਦੇ ਨੇ ਉਵੇਂ ਦੇ ਹੀ ਹੁੰਦੇ ਨੇ। ਲਿਬਾਸ ਭਾਵੇਂ ਕਿੰਨਾ ਵੀ ਮਹਿੰਗਾ ਕਿਉਂ ਨਾ ਹੋਵੇ, ਇਹ ਮਾੜੇ ਕਿਰਦਾਰ ਨੂੰ ਕਦੇ ਛੁਪਾ ਨਹੀਂ ਸਕਦਾ। ਜਦੋਂ ਕੋਈ ਦਿਲ ਦੁਖਾਵੇ ਤਾਂ ਚੁੱਪ ਰਹਿਣਾ ਸਿੱਖ ਲਵੋ, ਕਿਉਂਕਿ ਜਿਨ੍ਹਾਂ ਨੂੰ ਅਸੀਂ ਜਵਾਬ ਨਹੀਂ ਦਿੰਦੇ ਉਹਨਾਂ ਨੂੰ ਰੱਬ ਜਵਾਬ ਦਿੰਦਾ ਹੈ। ਜੋ ਤੁਹਾਡੇ ਨਾਲ ਮਾੜੇ ਨੇ ਉਹਨਾਂ ਨਾਲ ਨਾ ਚੰਗੇ ਰਹੋ ਨਾ ਮਾੜੇ, ਬਸ ਸਿਰਫ ਉਹਨਾਂ ਤੋਂ ਦੂਰ ਰਹੋ। ਲੋਕਾਂ ਨੇ ਬਦਲਣ ਦੇ ਮੁਕਾਬਲੇ ਵਿੱਚ ਮੌਸਮ, ਸਮਾਂ ਤੇ ਗਿਰਗਿਟ ਨੂੰ ਪਿੱਛੇ ਛੱਡ ਦਿੱਤਾ ਹੈ। ਪਤਾ ਨਹੀਂ ਫਿਰ ਵੀ ਗਿਰਗਿਟ ਹੀ ਕਿਉਂ ਬਦਨਾਮ ਹੈ। ਅੱਖਾਂ ਤੋਂ ਡਿੱਗੇ ਹੰਝੂ ਤੇ ਨਜ਼ਰਾਂ ਤੋਂ ਡਿੱਗੇ ਲੋਕ ਕਦੇ ਵੀ ਫਿਰ ਉੱਠਿਆ ਨਹੀਂ ਕਰਦੇ। ਅੱਜ ਦੇ ਜ਼ਮਾਨੇ ਵਿੱਚ ਨੇਕ ਲੋਕ ਬਹੁਤ ਘੱਟ ਨੇ ਤੇ ਨਕਲੀ ਲੋਕ ਬਹੁਤ ਜ਼ਿਆਦਾ ਨੇ। ਤੁਹਾਡੀ ਪਿੱਠ ਪਿੱਛੇ ਕੌਣ ਕੀ ਬੋਲਦਾ ਹੈ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਤੁਹਾਡੇ ਸਾਹਮਣੇ ਕੋਈ ਮੂੰਹ ਨਾ ਖੋਲ੍ਹੇ, ਬਸ ਇੰਨਾ ਹੀ ਕਾਫੀ ਹੈ। ਅੱਜ ਕੱਲ੍ਹ ਦਿਖਾਵੇ ਦਾ ਦੌਰ ਚੱਲ ਰਿਹਾ ਹੈ, ਇਸੇ ਲਈ ਲੋਕ ਖੁਸ਼ ਹੋਣ ਦੀ ਬਜਾਏ ਆਪਣੀ ਖੁਸ਼ੀ ਦਿਖਾਉਣ ਵਿੱਚ ਲੱਗੇ ਹੋਏ ਨੇ। ਝੂਠੀ ਸ਼ਾਨ ਦੇ ਪਰਿੰਦੇ ਹੀ ਜ਼ਿਆਦਾ ਫੜਫੜਾਉਂਦੇ ਨੇ। ਬਾਜ਼ ਦੀ ਉਡਾਰੀ ਵਿੱਚ ਕਦੇ ਆਵਾਜ਼ ਨਹੀਂ ਹੁੰਦੀ। ਮੈਨੂੰ ਪਰਖਣ ਤੋਂ ਬਿਹਤਰ ਹੈ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ। ਝੂਠੀ ਮੁਸਕਰਾਹਟ, ਝੂਠਾ ਦਿਖਾਵਾ ਕਦੇ ਵੀ ਬਹੁਤਾ ਚਿਰ ਸਾਥ ਨਹੀਂ ਦਿੰਦੇ। ਜੇਕਰ ਅਸੀਂ ਦਿਲ ਤੋਂ ਇਹ ਭਾਵਨਾ ਨਹੀਂ ਰੱਖਦੇ ਤਾਂ ਲੋਕ ਬੜੀ ਆਸਾਨੀ ਨਾਲ ਮਹਿਸੂਸ ਕਰ ਲੈਂਦੇ ਨੇ। ਕਹਿਣ ਦਾ ਮਕਸਦ ਇਹੀ ਹੈ ਕਿ ਅਸਲੀਅਤ ਦਾ ਹੋਣਾ ਦਿਖਾਵੇ ਨਾਲੋਂ ਜ਼ਿਆਦਾ ਜ਼ਰੂਰੀ ਹੈ। ਜਦੋਂ ਜਦੋਂ ਵੀ ਮਹਿਸੂਸ ਹੋਇਆ ਕਿ ਮੈਂ ਤੇਰੇ ਲਈ ਖਾਸ ਹਾਂ, ਤਾਂ ਤੇਰੀ ਬੇਰੁਖੀ ਨੇ ਇਹ ਸਮਝਾ ਦਿੱਤਾ ਕਿ ਮੈਂ ਝੂਠੀ ਆਸ ਵਿੱਚ ਹਾਂ। ਪਤਾ ਨਹੀਂ ਕਿਉਂ ਲੋਕ ਸੱਚ ਸੁਣਨ ਤੋਂ ਕੰਨੀਂ ਕਤਰਾਉਂਦੇ ਨੇ। ਸਿਫਤ ਭਾਵੇਂ ਝੂਠੀ ਹੀ ਹੋਵੇ, ਸੁਣ ਕੇ ਖੂਬ ਮੁਸਕਰਾਉਂਦੇ ਨੇ ਲੋਕ। ਕਿਸੇ ਦਾ ਦਿਲ ਦੁਖਾਉਣ ਤੋਂ ਪਹਿਲਾਂ ਇੱਕ ਗੱਲ ਯਾਦ ਰੱਖਿਓ ਕਿ ਇੱਕ ਦਿਲ ਤੁਹਾਡੇ ਕੋਲ ਵੀ ਹੈ। ਹਾਸੇ ਝੂਠੇ ਹੀ ਹੁੰਦੇ ਨੇ ਜਨਾਬ। ਕਿਸੇ ਨੂੰ ਦੇਖਣ ਦੀ ਬਜਾਏ ਉਸ ਨੂੰ ਸਮਝਣਾ ਸਿੱਖ ਲਵੋ।
ਇਸੇ ਲਈ ਹੀ ਕਿਤਾਬ ਨੂੰ ਪਸੰਦ ਕਰਦਾ ਹਾਂ ਮੈਂ। ਉਹ ਟੁੱਟ ਕੇ ਬਿਖਰਨਾ ਪਸੰਦ ਕਰਦੀ ਹੈ, ਪਰ ਆਪਣੇ ਲਫ਼ਜ਼ ਕਦੇ ਨਹੀਂ ਬਦਲਦੀ। ਇੰਨੇ ਪਿਆਰ ਨਾਲ ਚਾਹਿਆ ਜਾਵੇ ਤਾਂ ਪੱਥਰ ਵੀ ਸਾਡੇ ਆਪਣੇ ਹੋ ਜਾਂਦੇ ਨੇ। ਪਤਾ ਨਹੀਂ ਇਹ ਮਿੱਟੀ ਦੇ ਇਨਸਾਨ ਇੰਨੇ ਹੰਕਾਰੀ ਕਿਉਂ ਹੁੰਦੇ ਨੇ। ਸਾਡੇ ਦੇਸ਼ ਵਿੱਚ ਅਜਿਹਾ ਕੋਈ ਕਾਰੋਬਾਰ ਨਹੀਂ ਜੋ ਚੱਲੇ ਹੀ ਨਾ। ਜੇਕਰ ਤੁਸੀਂ ਸੱਪ ਵੇਚਣ ਲਈ ਵੀ ਦੁਕਾਨ ਲਗਾ ਲਓ ਤਾਂ ਵੀ ਚੱਲ ਹੀ ਜਾਵੇਗੀ। ਲੋਕ ਇਹ ਸੋਚ ਕੇ ਖਰੀਦ ਲੈਣਗੇ ਕਿ ਚਲੋ ਗੁਆਂਢੀਆਂ ਦੇ ਘਰ ਛੱਡਾਂਗੇ। ਜੋ ਦੂਜਿਆਂ ਦੇ ਚਿਹਰਿਆਂ ਤੇ ਮੁਸਕਾਨ ਦੇਖਣਾ ਚਾਹੁੰਦਾ ਹੈ, ਰੱਬ ਉਹਨਾਂ ਦੀ ਮੁਸਕਰਾਹਟ ਕਦੇ ਵੀ ਨਹੀਂ ਖੋਹੰਦਾ। ਮੀਲਾਂ ਲੰਬਾ ਸਫ਼ਰ ਇੱਕ ਪਲ ਵਿੱਚ ਬਰਬਾਦ ਹੋ ਗਿਆ, ਜਦੋਂ ਸਾਡੇ ਆਪਣਿਆਂ ਨੇ ਕਿਹਾ ਕਿ ਦੱਸੋ ਕਿਵੇਂ ਆਉਣਾ ਹੋਇਆ। ਬੁਰਾ ਸਿਰਫ ਇੰਨਾ ਹੀ ਕਰੋ ਕਿ ਜਦੋਂ ਖੁਦ ਉੱਪਰ ਬਣ ਆਵੇ ਤਾਂ ਤੁਸੀਂ ਸਹਿ ਸਕੋ। ਸਮਾਂ ਜੇਕਰ ਇੱਕੋ ਜਿਹਾ ਰਹਿੰਦਾ ਤਾਂ ਫਿਰ ਆਪਣਿਆਂ ਦੀ ਪਛਾਣ ਕਿਵੇਂ ਹੁੰਦੀ? ਦੁਨੀਆ ਦੇ ਸਾਰੇ ਐਸ਼ੋ ਆਰਾਮ ਪੈਸੇ ਨਾਲ ਖਰੀਦ ਲਵੋ, ਬਸ ਸਾਨੂੰ ਇੰਨਾ ਕੁ ਹੀ ਦੱਸ ਦਿਓ ਕਿ ਸਕੂਨ ਕੀ ਭਾਅ ਖਰੀਦਿਆ। ਜ਼ਿੰਦਗੀ ਦੇ ਰਾਹਾਂ ਉੱਪਰ ਥੋੜ੍ਹਾ ਸੰਭਲ ਕੇ ਚੱਲੋ, ਕੰਡੇ ਬਹੁਤ ਚੁੱਭਦੇ ਨੇ, ਕੁਝ ਪੈਰਾਂ ਵਿੱਚ ਤੇ ਕੁਝ ਸੀਨੇ ਵਿੱਚ। ਲੋਕ ਕਹਿੰਦੇ ਕਿ ਅਸੀਂ ਮੁਸਕਰਾਉਂਦੇ ਬਹੁਤ ਹਾਂ ਤੇ ਅਸੀਂ ਥੱਕ ਗਏ ਹਾਂ ਦਰਦਾਂ ਨੂੰ ਲੁਕਾਉਂਦੇ ਲੁਕਾਉਂਦੇ। ਹੁਣ ਨਹੀਂ ਮੈਂ ਕਰਾਂਗਾ ਆਪਣੇ ਦਰਦ ਨੂੰ ਬਿਆਨ ਕਿਸੇ ਦੇ ਅੱਗੇ। ਜਦੋਂ ਦਰਦ ਨੂੰ ਮੈਂ ਹੀ ਝੱਲਣਾ ਹੈ ਤਾਂ ਡਰਾਮਾ ਕਿਉਂ ਕਰਨਾ? ਬੰਸਰੀ ਤੋਂ ਸਿੱਖੋ ਜ਼ਿੰਦਗੀ ਜਿਉਣ ਦਾ ਤਰੀਕਾ। ਸੀਨੇ ਵਿੱਚ ਕਿੰਨੇ ਛੇਕ ਨੇ, ਫਿਰ ਵੀ ਉਹ ਗੁਣਗੁਣਾਉਂਦੀ ਹੈ। ਜ਼ਰੂਰੀ ਨਹੀਂ ਕਿ ਮਠਿਆਈ ਖਵਾ ਕੇ ਹੀ ਦੂਸਰਿਆਂ ਦਾ ਮੂੰਹ ਮਿੱਠਾ ਕਰੀਏ। ਤੁਸੀਂ ਮਿੱਠਾ ਬੋਲ ਕੇ ਵੀ ਲੋਕਾਂ ਨੂੰ ਖੁਸ਼ੀਆਂ ਦੇ ਸਕਦੇ ਹੋ। ਇਹ ਜ਼ਿੰਦਗੀ ਇੱਕ ਅਜੀਬ ਜਿਹੀ ਦੌੜ ਹੈ। ਜਿੱਤ ਜਾਈਏ ਤਾਂ ਕਈ ਆਪਣੇ ਪਿੱਛੇ ਛੁੱਟ ਜਾਂਦੇ ਨੇ ਤੇ ਜੇਕਰ ਹਾਰ ਜਾਈਏ ਤਾਂ ਆਪਣੇ ਹੀ ਪਿੱਛੇ ਛੱਡ ਜਾਂਦੇ ਨੇ। ਜ਼ਿੰਦਗੀ ਬਹੁਤ ਸੋਹਣੀ ਬਣ ਜਾਂਦੀ ਹੈ ਜੇਕਰ ਸਾਥ ਨਿਭਾਉਣ ਵਾਲਾ ਧੋਖੇਬਾਜ਼ ਨਾ ਹੋਵੇ। ਮੁਸ਼ਕਲਾਂ ਨੂੰ ਕਹਿ ਦਿਓ ਕਿ ਉਲਝਣ ਨਾ ਸਾਡੇ ਨਾਲ, ਸਾਨੂੰ ਹਰ ਹਾਲਾਤ ਵਿੱਚ ਜਿਉਣ ਦਾ ਹੁਨਰ ਆਉਂਦਾ ਹੈ। ਜਦੋਂ ਛੋਟੇ ਸੀ ਤਦ ਵੱਡੀਆਂ ਵੱਡੀਆਂ ਗੱਲਾਂ ਵਿੱਚ ਬਹਿ ਗਏ, ਹੁਣ ਜਦੋਂ ਅਸੀਂ ਵੱਡੇ ਹੋ ਗਏ ਤਾਂ ਛੋਟੀਆਂ ਛੋਟੀਆਂ ਗੱਲਾਂ ਵਿੱਚ ਹੀ ਬਿਖਰ ਗਏ।
ਚਿਹਰੇ ਦੀ ਚਮਕ ਤੇ ਘਰਾਂ ਦੀਆਂ ਉਚਾਈਆਂ ਤੇ ਨਾ ਜਾਇਓ। ਘਰ ਦੇ ਬਜ਼ੁਰਗ ਜੇਕਰ ਮੁਸਕਰਾਉਂਦੇ ਹੋਏ ਮਿਲਣ ਤਾਂ ਸਮਝ ਲੈਣਾ ਕਿ ਇਹ ਅਮੀਰਾਂ ਦਾ ਘਰ ਹੈ। ਉਹ ਸਮਾਂ ਹੀ ਵੱਖਰਾ ਸੀ ਜਦੋਂ ਲੋਕ ਰੋਂਦੇ ਸੀ ਗੈਰਾਂ ਦੇ ਲਈ। ਅੱਜ ਤਾਂ ਆਪਣਿਆਂ ਨੂੰ ਰਵਾ ਕੇ ਵੀ ਮੁਸਕਰਾਉਂਦੇ ਨੇ ਲੋਕ। ਸਫਲ ਹੋਣ ਲਈ ਆਪਣੀ ਮਿਹਨਤ ਤੇ ਵਿਸ਼ਵਾਸ ਕਰਨਾ ਹੁੰਦਾ ਹੈ। ਕਿਸਮਤ ਤਾਂ ਜੂਏ ਵਿੱਚ ਅਜ਼ਮਾਈ ਜਾਂਦੀ ਹੈ। ਰਿਸ਼ਤਿਆਂ ਨੂੰ ਕਾਇਮ ਰੱਖਣ ਲਈ ਸਮਾਂ ਕੱਢੋ, ਨਹੀਂ ਤਾਂ ਤੁਹਾਡੇ ਕੋਲ ਜਦੋਂ ਸਮਾਂ ਹੋਵੇਗਾ ਉਦੋਂ ਤੱਕ ਫਿਰ ਸ਼ਾਇਦ ਰਿਸ਼ਤੇ ਹੀ ਨਾ ਬਚਣ। ਅੱਜ ਦੀ ਤਾਰੀਖ ਵਿੱਚ ਹਰ ਆਦਮੀ ਹਰ ਚੀਜ਼ ਦੀ ਕੀਮਤ ਲਗਭਗ ਜਾਣਦਾ ਹੀ ਹੈ, ਪਰ ਇਨਸਾਨੀਅਤ ਦੀ ਕੀਮਤ ਪਛਾਣਨ ਵਿੱਚ ਮਾਤ ਖਾ ਜਾਂਦਾ ਹੈ। ਆਪਣੇ ਜ਼ਖਮ ਸਾਰੀ ਦੁਨੀਆ ਨੂੰ ਨਾ ਦਿਖਾਓ। ਚੰਦ ਲੋਕ ਹੀ ਹੁੰਦੇ ਨੇ ਮਲਮ ਲਗਾਉਣ ਵਾਲੇ, ਬਾਕੀ ਤਾਂ ਹੱਥਾਂ ਵਿੱਚ ਲੂਣ ਲੈ ਕੇ ਘੁੰਮ ਰਹੇ ਨੇ। ਸਫਲ ਉਹੀ ਹੈ ਜੋ ਆਪਣੇ ਦੁਸ਼ਮਣਾਂ ਤੇ ਨਹੀਂ ਬਲਕਿ ਆਪਣੀਆਂ ਇੱਛਾਵਾਂ ਤੇ ਜਿੱਤ ਪਾ ਲੈਂਦਾ ਹੈ। ਘੜੀ ਮੁਰੰਮਤ ਕਰਨ ਵਾਲੇ ਮਿਲ ਹੀ ਜਾਂਦੇ ਨੇ, ਪਰ ਆਪਣਾ ਸਮਾਂ ਇਨਸਾਨ ਨੂੰ ਆਪ ਹੀ ਸੁਧਾਰਨਾ ਪੈਂਦਾ ਹੈ। ਲਗਨ ਇੱਕ ਛੋਟਾ ਜਿਹਾ ਸ਼ਬਦ ਹੈ, ਪਰ ਜਿਸ ਨੂੰ ਲੱਗ ਜਾਂਦੀ ਹੈ ਉਸ ਦਾ ਜੀਵਨ ਬਦਲ ਦਿੰਦੀ ਹੈ। ਜਿਸ ਕੰਮ ਨੂੰ ਕਰਨ ਤੋਂ ਤੁਹਾਨੂੰ ਡਰ ਲੱਗਦਾ ਹੈ, ਉਸ ਕੰਮ ਨੂੰ ਕਰ ਦਿਖਾਉਣਾ ਹੀ ਸਾਹਸ ਕਹਾਉਂਦਾ ਹੈ। ਜੇਕਰ ਕੋਈ ਤੁਹਾਡਾ ਦਿਲ ਦੁਖਾਵੇ ਤਾਂ ਬੁਰਾ ਨਾ ਮੰਨਿਓ, ਕਿਉਂਕਿ ਕੁਦਰਤ ਦਾ ਨਿਜ਼ਮ ਹੈ ਕਿ ਜਿਹੜੇ ਰੁੱਖ ਤੇ ਸਭ ਤੋਂ ਵੱਧ ਫਲ ਹੁੰਦੇ ਨੇ ਉਸ ਨੂੰ ਸਭ ਤੋਂ ਵੱਧ ਪੱਥਰ ਮਾਰੇ ਜਾਂਦੇ ਨੇ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।